Meri Chup, ਜੋ ਕਿ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੱਲੋਂ ਲਿਖੀ ਗਈ ਛੋਟੀ ਜਿਹੀ ਕਹਾਣੀ ਹੈ, ਜੋ ਬਹੁਤ ਹੀ ਆਪਾਂ ਨੂੰ ਸਿੱਖਿਆ ਦੇਣ ਵਾਲੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। 7 ਕੁ ਸਾਲਾਂ ਦੀ ਗੱਲ ਹੈ ਕਿ ਇੱਕ ਵਾਰ ਮੈਂ ਆਪਣੇ ਬੱਚਿਆਂ ਤੇ ਘਰਵਾਲੀ ਨਾਲ ਫਰੀਦਕੋਟ ਤੋਂ ਮੋਗੇ ਜਾ ਰਿਹਾ ਸੀ ਤੇ ਜਲਦੀ ਵਿੱਚ ਵਾਇਆ ਕੋਟ ਬਹਿ ਗਿਆ। ਚਲੋ ਜੀ, ਬੱਸ ਚੱਲ ਪਈ ਤੇ ਟਿਕਟ ਕਟਾ ਸਫ਼ਰ ਸ਼ੁਰੂ ਹੋਇਆ। ਬੱਸ ਕੋਟ ਦੇ ਅੱਡੇ ਤੇ ਰੁਕੀ ਤੇ 5-7 ਬਿੱਲੀ ਮਾਰ ਜਿਹੇ ਕੰਨਾਂ ਵਿੱਚ ਵੱਡੀਆਂ ਵੱਡੀਆਂ ਮੁੰਦਰਾਂ ਵਾਲੇ, ਹੱਥਾਂ ਵਿੱਚ ਬਗਲੀਆਂ ਤੇ ਸੋਟੀਆਂ ਲੈ ਬੱਸ ਵਿੱਚ ਆਣ ਚੜ੍ਹੇ। ਬੱਸ ਵਿੱਚ ਔਰਤਾਂ ਦੀ ਗਿਣਤੀ ਜ਼ਿਆਦਾ ਸੀ ਤੇ ਮੇਰੇ ਸਮੇਤ ਮਸਾਂ 6-7 ਜਾਣੇ ਬੰਦੇ ਹੀ ਸੀ ਤੇ ਕੁਝ ਬੱਚੇ। 5-6 ਕੁੜੀਆਂ ਵਿਚਾਰੀਆਂ ਸ਼ਾਇਦ ਕੋਈ ਕੋਰਸ ਕਰਦੀਆਂ ਸੀ, ਜੋ ਸੀਟਾਂ ਦੇ ਅੱਗੜ ਪਿੱਛੜ ਬੈਠੀਆਂ ਸੀ ਤੇ ਉਹ ਬਿੱਲੀ ਮਾਰ ਜਿਹੇ ਮੁੰਡਿਆਂ ਨੇ ਆਪਣੇ ਚਾਈਨਾ ਦੇ ਵੱਡੇ ਵੱਡੇ ਸਪੀਕਰਾਂ ਵਾਲੇ ਮੋਬਾਇਲ 'ਤੇ ਉੱਚੀ ਆਵਾਜ਼ 'ਤੇ ਗੀਤ ਲਾ ਲਏ। ਕਦੇ ਉਹ ਉਹਨਾਂ ਕੁੜੀਆਂ ਵਿੱਚ ਦੀ ਭੱਦਾ ਮਜ਼ਾਕ ਕਰਨ, ਫਿਰ ਗੀਤ ਵੀ ਚੱਕਵੇਂ ਜਿਹੇ ਲਾਉਣੇ ਸ਼ੁਰੂ ਕਰ ਦਿੱਤੇ। ਉਹ ਕੁੜੀਆਂ ਵਿਚਾਰੀਆਂ ਅੱਖਾਂ ਬੰਦ ਕਰ ਪਤਾ ਨਹੀਂ ਕੀ ਕੀ ਮੂੰਹ ਵਿੱਚ ਬੋਲੀ ਜਾਂਦੀਆਂ ਸਨ, ਸ਼ਾਇਦ ਡਰੀਆਂ ਜਿਹੀਆਂ ਬੈਠੀਆਂ ਸਨ। ਬੱਸ ਵਿੱਚ ਕੋਈ ਵੀ ਜਾਣਾ ਉਹਨਾਂ ਦੀ ਇਸ ਬਦਤਮੀਜ਼ੀ ਨੂੰ ਕੋਈ ਰੋਕ ਨਹੀਂ ਰਿਹਾ ਸੀ, ਬਲਕਿ ਅਣਦੇਖਿਆ ਕਰ ਰਹੇ ਸਨ। ਮੇਰਾ ਉਹਨਾਂ ਨੂੰ ਦੇਖ ਦੇਖ ਦਿਮਾਗ ਫਟ ਰਿਹਾ ਸੀ। ਮੇਰੀ ਚੁੱਪ ਮੈਨੂੰ ਅੰਦਰੋਂ ਖਾ ਰਹੀ ਸੀ। ਮੇਰੇ ਘਰਵਾਲੀ ਤੇ ਬੱਚੇ ਵੀ ਪੁੱਛਣ ਲੱਗੇ ਕਿ ਕੀ ਗੱਲ ਹੈ, ਇੰਨੇ ਗੁੱਸੇ ਵਿੱਚ ਕਿਉਂ ਬੈਠੇ ਹੋ, ਕੀ ਗੱਲ ਹੋਈ ਏ? ਸ਼ਾਇਦ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਬਿੱਲੀ ਮਾਰਾਂ ਦੀਆਂ ਗੱਲਾਂ ਅਤੇ ਉਹਨਾਂ ਦੇ ਮੋਬਾਇਲ 'ਤੇ ਲੱਗੇ ਗੀਤਾਂ ਤੋਂ ਲਾਲ ਪੀਲੇ ਹੋ ਰਹੇ ਨੇ। ਇੰਨੇ ਨੂੰ ਬੱਸ ਬਾਘੇ ਪੁਰਾਣੇ ਅੱਡੇ 'ਤੇ ਪਹੁੰਚ ਗਈ। ਉਹਨਾਂ ਵਿੱਚੋਂ ਇੱਕ ਨੇ ਇੱਕ ਠੰਡੇ ਦੀ ਬੋਤਲ ਪੀਣ ਲਈ ਲਈ ਤੇ ਉਹਨਾਂ ਕੁੜੀਆਂ ਵੱਲ ਇਸ਼ਾਰਾ ਕਰਦਿਆਂ ਬਹੁਤ ਹੌਲੀ ਜਿਹੇ ਕਿਹਾ, "ਆਜੋ ਪੀ ਲਓ।" ਤੇ ਨਾਲ ਦੇ ਹੱਸਣ ਲੱਗ ਪਏ ਤੇ ਫਿਰ ਮੇਰੇ ਤੋਂ ਰਿਹਾ ਨਾ ਗਿਆ। ਮੈਂ ਸੀਟ ਤੋਂ ਘੁੰਮ ਉਹਨਾਂ ਵੱਲ ਮੂੰਹ ਕਰ ਆਪਣੀਆਂ ਮੁੱਛਾਂ ਨੂੰ ਵੱਟ ਚੜ੍ਹਾਉਂਦੇ ਹੋਏ ਆਪਣੀਆਂ ਅੱਖਾਂ ਨੂੰ ਲਾਲ ਸੂਹੀਆਂ 'ਤੇ ਘੂਰਨ ਲੱਗਾ ਤੇ ਉਹ ਮੇਰੇ ਇਸ ਵਤੀਰੇ ਨੂੰ ਸਮਝਣ ਲੱਗੇ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮੋਬਾਇਲ 'ਤੇ ਲੱਗੇ ਗੀਤ ਵੀ ਬੰਦ ਕਰ ਦਿੱਤੇ ਤੇ ਮਜ਼ਾਕ ਵੀ। ਉਹ ਕੁੜੀਆਂ ਮੇਰੇ ਵੱਲ ਦੇਖ ਥੋੜ੍ਹੀ ਰਾਹਤ ਮਹਿਸੂਸ ਕਰਨ ਲੱਗੀਆਂ ਸਨ ਤੇ ਮੈਂ ਉਹਨਾਂ ਕੁੜੀਆਂ ਨੂੰ ਦੇਖ ਕੇ ਕਿਹਾ, "ਭੈਣੇ, ਘਬਰਾਓ ਨਾ, ਮੈਂ ਨਾਲ ਹਾਂ ਤੁਹਾਡੇ।" ਤੇ ਉਹ ਕੁੜੀਆਂ ਵਿਚਾਰੀਆਂ ਅੱਖਾਂ ਵਿੱਚ ਖੁਸ਼ੀ ਲਿਆਂਦਿਆਂ ਕਹਿਣ ਲੱਗੀਆਂ, "ਹਾਂਜੀ ਵੀਰ ਜੀ, ਠੀਕ ਆ।" ਤੇ ਉਹ ਬਿੱਲੀ ਮਾਰ ਵੀ ਟੋਲ ਪਲਾਜ਼ੇ ਕੋਲ ਉਤਰ ਗਏ। ਸ਼ਾਇਦ ਉਹ ਮੇਰੀ ਟੁੱਟੀ ਚੁੱਪ ਨੂੰ ਚੰਗੀ ਤਰ੍ਹਾਂ ਜਾਣ ਗਏ ਸਨ। ਮੇਰੇ ਬੱਚੇ ਤੇ ਘਰ ਵਾਲੇ ਵੀ ਅੰਦਰੋਂ ਅੰਦਰੀ ਖੁਸ਼ ਹੋ ਰਹੇ ਸਨ।
ਤੇ ਉਹ ਕੁੜੀਆਂ ਨੇ ਮੇਰੇ ਬੱਚਿਆਂ ਨੂੰ ਆਪਣੀ ਗੋਦੀ ਵਿੱਚ ਬਿਠਾਉਂਦਿਆਂ ਮੈਨੂੰ ਕਿਹਾ, ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਨਹੀਂ ਤਾਂ ਕੋਈ ਨਹੀਂ ਬੋਲਦਾ ਇੰਝ ਕਿਸੇ ਲਈ। ਅਸੀਂ ਤਾਂ ਮੂੰਹ ਵਿੱਚ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਆ ਰਹੀਆਂ ਸੀ ਤੇ ਵਾਹਿਗੁਰੂ ਨੇ ਤੁਹਾਨੂੰ ਸਾਡੇ ਨਾਲ ਖੜ੍ਹਾ ਕਰ ਦਿੱਤਾ। ਤੇ ਮੈਂ ਕਿਹਾ, ਕਈ ਵਾਰ ਜ਼ਿਆਦਾ ਚੁੱਪ ਵੀ ਜ਼ਿੰਦਗੀ ਨੂੰ ਹਨੇਰੇ ਵੱਲ ਲੈ ਜਾਂਦੀ ਹੈ। ਸਹੀ ਵਕਤ 'ਤੇ ਚੁੱਪ ਦਾ ਟੁੱਟਣਾ ਜ਼ਰੂਰੀ ਹੈ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।